ਤੇ ਆਓ ਫਿਰ ਦੱਸਦੇ ਹਾਂ ਜੀ ਤੁਹਾਨੂੰ, ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਜੀ। ਇਹ ਅਹਿਮ ਜਾਣਕਾਰੀ ਹੈ ਕਿ ਆਪਾਂ ਮਿੱਟੀ ਗਮਲੇ ਦੇ ਵਿੱਚ ਜਿਹੜੀ ਹੈ ਦਵਾਈ ਕਿੱਦਾਂ ਪਾਉਣੀ ਹੈ, ਉਹਦੇ ਬਾਰੇ ਦੱਸਾਂਗੇ। ਤੇ ਇਹ ਗਮਲੇ ਦੇ ਵਿੱਚ ਆ ਵੇਖੋ, ਸਾਰੇ ਅਮਰੂਦ ਲੱਗਿਆ ਜੀ, ਨਿੰਬੂ।
ਤੇ ਅੱਜ ਤੁਹਾਨੂੰ ਇੱਕ ਹੋਰ ਬੇਨਤੀ ਕਰਦਾ ਮੈਂ ਕਿ ਜਿਨ੍ਹਾਂ ਨੇ ਪੇਜ ਨੂੰ ਫੋਲੋ ਨਹੀਂ ਕੀਤਾ, ਉਹ ਫੋਲੋ ਕਰ ਲਓ ਜ਼ਰੂਰ, ਨੋਟੀਫਿਕੇਸ਼ਨ ਔਨ ਕਰ ਲਓ ਜੇ। YouTube ਤੇ ਵੀ ਦੇਵ ਲਾਈਵ ਰੇਡੀਓ, ਫੇਸਬੁੱਕ ਤੇ ਵੀ, ਤੇ ਦੇਵ ਗ੍ਰੀਨ ਲੈਂਡ ਨਰਸਰੀ ਆਪਣਾ ਫੇਸਬੁੱਕ ਤੇ ਪੇਜ ਬਣਿਆ ਹੈ, ਤੇ dev.nursery ਆਪਣੀ ਇੰਸਟਾ ਤੇ ਵੀ ਆਪਣਾ ਉਹ ਜਿਹੜਾ ਪੇਜ ਬਣਿਆ, ਉੱਥੇ ਤੁਸੀਂ ਜਾ ਕੇ ਫੋਲੋ ਕਰਨਾ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਦੇਵ ਗ੍ਰੀਨ ਲੈਂਡ ਨਰਸਰੀ ਦੇ ਨਾਲ ਤੇ ਅੱਜ ਗੱਲਬਾਤ ਕਰਦੇ ਹਾਂ ਕਿ ਗਮਲਿਆਂ ਦੇ ਵਿੱਚ ਜਿਹੜੇ ਬੂਟੇ ਲੱਗੇ ਆ, ਉਹਨਾਂ ਨੂੰ ਕਿਹੜੀ ਦਵਾਈ ਪਾਉਣੀ ਹੈ, ਕਿੱਦਾਂ ਪਾਉਣੀ ਹੈ, ਕਿੰਨੀ ਮਾਤਰਾ 'ਚ ਪਾਉਣੀ ਹੈ ਤੇ ਕਿਵੇਂ ਪਾਉਣੀ ਹੈ ਤੇ ਕਿਹੜੇ ਬੂਟੇ ਨੂੰ ਕਿਹੜੀ ਦਵਾਈ ਕਿਹੜੇ ਟਾਈਮ ਤੇ ਪੈਣੀ ਹੈ। ਸੋ ਹੁਣ ਟਾਈਮ ਆ ਗਿਆ ਹੈ, ਫਰਵਰੀ ਦਾ ਮਹੀਨਾ ਚੱਲ ਰਿਹਾ ਹੈ। ਸੋ ਇਸ ਮਹੀਨੇ ਦੇ ਵਿੱਚ ਅੱਗੇ ਫੁਟਾਰਾ ਪੈਣਾ ਬੂਟਿਆਂ ਸਾਰਿਆਂ ਨੂੰ। ਤੇ ਅੱਜ ਗੱਲ ਕਰਾਂਗੇ ਅਸੀਂ ਕਿ ਦਵਾਈ ਪਾਉਣ ਦਾ ਤਰੀਕਾ ਕੀ ਹੈ। ਤੇ ਸਭ ਤੋਂ ਪਹਿਲਾਂ ਅਸੀਂ ਜਿਹੜੀ ਪਿਛਲੀ ਵੀਡੀਓ ਦੇ ਵਿੱਚ ਸੱਜਣਾਂ ਨੇ ਕਮੈਂਟ ਕੀਤੇ ਸੀਗੇ, ਉਹਨਾਂ ਦੇ ਨਾਮ ਬੋਲਾਂਗੇ। ਜੋਗਿੰਦਰ ਸਿੰਘ ਮਾਣਕ ਸਾਡੇ ਫਿਰੋਜ਼ਪੁਰ ਤੋਂ ਵੀਰ ਨੇ, ਬਹੁਤ ਵਧੀਆ ਸਾਡੇ ਨਾਲ ਕਮੈਂਟ ਕਰਕੇ ਜੁੜਦੇ ਨੇ। ਔਰ ਜਗਦੀਸ਼ ਘੁਬਾਇਆ ਤੋਂ, ਉਹਨਾਂ ਦੇ ਵੀ ਬਹੁਤ ਸਾਰੇ ਕਮੈਂਟ ਆਉਂਦੇ ਨੇ। ਤੇ ਜਸਵਿੰਦਰ ਸਿੰਘ ਰਾਏ ਫਿਰੋਜ਼ਪੁਰ ਤੋਂ, ਤੇ ਦਲਬੀਰ ਸਿੰਘ ਮਾਨਸਾ ਤੋਂ, ਤੇ ਗਿੱਦੜਬਾਹਾ ਤੋਂ ਸਾਡੇ ਵੀਰ ਵਿਨਾਇਕ ਜੀ, ਉਹਨਾਂ ਦੇ ਬਹੁਤ ਸਾਰੇ ਸਾਡੇ ਨਾਲ ਕਮੈਂਟ ਆਉਂਦੇ ਨੇ। ਸੋ ਹਰੇਕ ਵੀਡੀਓ ਦੇ ਵਿੱਚ ਜਿਹੜੇ ਵੀਰ ਵਧੀਆ ਵਧੀਆ ਕਮੈਂਟ ਕਰਦੇ ਆ, ਅਸੀਂ ਉਹਨਾਂ ਦੇ ਨਾਮ, ਪਹਿਲੇ ਪੰਜ ਨਾਮ ਜ਼ਰੂਰ ਪੜ੍ਹਿਆ ਕਰਾਂਗੇ। ਸੋ ਤੁਸੀਂ ਵਧੀਆ ਕਮੈਂਟ ਕਰਿਆ ਕਰੋ, ਵੀਡੀਓ ਨੂੰ ਅੱਗੇ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ। ਸੋ ਤੁਹਾਡੇ ਨਾਲ ਹੀ ਸਾਰਾ ਇਹ ਸਿਸਟਮ ਚੱਲ ਰਿਹਾ ਹੈ ਔਰ ਸਾਡਾ ਵਾਅਦਾ ਹੈ ਤੁਹਾਡੇ ਨਾਲ ਕਿ ਤੁਹਾਡੇ ਸਾਡੇ ਤੇ ਬਣੇ ਵਿਸ਼ਵਾਸ ਨੂੰ ਕਦੇ ਟੁੱਟਣ ਨਹੀਂ ਦਿਆਂਗੇ। ਤੇ ਅੱਜ ਤੁਹਾਨੂੰ ਇੱਕ ਹੋਰ ਬੇਨਤੀ ਕਰਦਾ ਮੈਂ ਕਿ ਜਿਨ੍ਹਾਂ ਨੇ ਪੇਜ ਨੂੰ ਫੋਲੋ ਨਹੀਂ ਕੀਤਾ, ਉਹ ਫੋਲੋ ਕਰ ਲਓ ਜ਼ਰੂਰ, ਨੋਟੀਫਿਕੇਸ਼ਨ ਔਨ ਕਰ ਲਓ ਜੇ। YouTube ਤੇ ਵੀ ਦੇਵ ਲਾਈਵ ਰੇਡੀਓ, ਫੇਸਬੁੱਕ ਤੇ ਵੀ, ਤੇ ਦੇਵ ਗ੍ਰੀਨ ਲੈਂਡ ਨਰਸਰੀ ਆਪਣਾ ਫੇਸਬੁੱਕ ਤੇ ਪੇਜ ਬਣਿਆ ਹੈ, ਤੇ dev.nursery ਆਪਣੀ ਇੰਸਟਾ ਤੇ ਵੀ ਆਪਣਾ ਉਹ ਜਿਹੜਾ ਪੇਜ ਬਣਿਆ, ਉੱਥੇ ਤੁਸੀਂ ਜਾ ਕੇ ਫੋਲੋ ਕਰਨਾ ਹੈ। ਤੇ ਆਓ ਹੁਣ ਤੁਹਾਨੂੰ ਦੱਸਦੇ ਹਾਂ ਤਰੀਕਾ ਕਿ ਕਿਹੜੀ ਦਵਾਈ ਪਾਉਣੀ ਹੈ ਅੱਜ ਫਰਵਰੀ ਦੇ ਮਹੀਨੇ ਦੇ ਵਿੱਚ ਤੇ ਕਿੱਦਾਂ ਪਾਉਣੀ ਹੈ, ਕਿੰਨੀ ਮਿਕਦਾਰ ਪਾਉਣੀ ਹੈ, ਤੁਹਾਨੂੰ ਸਾਰਾ ਕੁਝ ਦੱਸਦੇ ਹਾਂ ਤੇ ਤੁਸੀਂ ਜੁੜੇ ਰਹਿਣਾ ਜੀ ਇਸ ਵੀਡੀਓ ਦੇ ਨਾਲ, ਕਿਤੇ ਨਹੀਂ ਜਾਣਾ। ਬਾਕੀ ਵੀਰੋ, ਹੁਣ ਬੂਟੇ ਲਾਉਣ ਦਾ ਮੌਸਮ ਆ ਗਿਆ ਹੈ। ਤੁਸੀਂ ਬੂਟੇ ਜਿਹੜੇ ਵੀ ਲਾਉਣੇ ਆ, ਜੇ ਜਗ੍ਹਾ ਖਾਲੀ ਹੈ ਤਾਂ ਉੱਥੇ ਤੁਸੀਂ ਲਾ ਸਕਦੇ ਹੋ। ਜੇ ਕਣਕ ਖੜ੍ਹੀ ਹੈ ਤਾਂ ਫਿਰ ਤਾਂ ਕਣਕ ਤੋਂ ਬਾਅਦ ਹੀ ਲੱਗਣਗੇ।
ਔਰ ਜਿਨ੍ਹਾਂ ਦੇ ਕੋਲ ਜਗ੍ਹਾ ਹੈ, ਹੁਣ ਬੂਟੇ ਲਾਉਣ ਦਾ ਸਮਾਂ ਹੈ। ਹੁਣ ਤੁਸੀਂ ਫਰੂਟ ਵਾਲੇ ਬੂਟੇ ਆਪਣੇ ਕੋਲ ਸਾਰੇ ਬਿਲਕੁਲ ਐਨ ਰੈਡੀ ਹੈ, ਤੁਸੀਂ ਲਾ ਸਕਦੇ ਹੋ। ਤੇ ਆਓ ਤੁਹਾਨੂੰ ਅੱਜ ਦਿਖਾਉਂਦੇ ਹਾਂ ਕਿ ਕਿੱਦਾਂ ਜਿਹੜਾ ਦਵਾਈ ਕਿੱਦਾਂ ਪਾਉਣੀ ਹੈ। ਔਰ ਮੈਂ ਇੱਕ ਬੇਨਤੀ ਹੱਥ ਜੋੜ ਕੇ ਕਰਦਾ ਕਿ 6 ਵਜੇ ਤੋਂ ਬਾਅਦ ਮੈਨੂੰ ਕਾਲ ਕਰਿਆ ਕਰੋ, ਜਿਨ੍ਹਾਂ ਨੇ ਸਲਾਹ ਲੈਣੀ ਹੁੰਦੀ ਹੈ ਕੋਈ ਵੀ, ਕਿਉਂਕਿ ਜਿਹੜੇ ਸਾਡੇ ਕੋਲ ਕਸਟਮਰ ਹੁੰਦੇ ਆ ਤੇ ਫਿਰ ਜੇ ਫੋਨ ਨਾ ਚੱਕ ਹੋਵੇ ਤਾਂ ਫਿਰ ਵੀਰ ਕਹਿੰਦੇ ਆ ਵੀ ਫੋਨ ਨਹੀਂ ਚੱਕਦੇ ਇਹ। ਸੋ ਇਸ ਕਰਕੇ ਜ਼ਿਮੀਂਦਾਰਾਂ ਦੀ nursery ਹੈ, ਬਿਲਕੁਲ ਇੱਥੇ ਕੋਈ ਠੱਗੀ ਨਹੀਂ, ਫਰਾਡ ਨਹੀਂ। ਸਾਰੇ ਬੂਟੇ ਤੁਹਾਨੂੰ ਇੱਕ ਤੋਂ ਇੱਕ ਮਿਲਣਗੇ। ਭਾਵੇਂ ਤੁਸੀਂ ਬਾਗ ਲਾਉਣਾ ਹੈ ਤਾਂ ਵੀ ਬੂਟਾ ਉੱਥੋਂ ਮਿਲੂਗਾ, ਜੇ ਇੱਕ ਬੂਟਾ ਲੈਣਾ ਤਾਂ ਵੀ ਬੂਟਾ ਉਸੇ ਕੁਆਲਿਟੀ ਦਾ ਤੁਹਾਨੂੰ ਮਿਲੂਗਾ। ਸੋ ਇਹ ਸਾਡਾ ਪਿਛਲੇ 4-5 ਸਾਲਾਂ ਤੋਂ ਜਿਹੜਾ ਤੁਹਾਡਾ ਵਿਸ਼ਵਾਸ ਬਣਿਆ ਹੈ, ਇਹਦੇ ਨਾਲ ਅਸੀਂ ਹਮੇਸ਼ਾ ਤੁਹਾਡੇ ਵਿਸ਼ਵਾਸ ਨੂੰ ਜਿੱਤਣ ਦੀ ਕੋਸ਼ਿਸ਼ ਕਰਦੇ ਰਹਿੰਦੇ ਹਾਂ, ਕਰਦੇ ਰਹਾਂਗੇ। ਸੋ ਕਰ ਰਹੇ ਹਾਂ। ਸੋ ਆਓ ਤੁਹਾਨੂੰ ਅੱਜ ਦੱਸਦੇ ਹਾਂ ਇਹ ਤਰੀਕਾ ਕਿੱਦਾਂ ਆਪਾਂ ਬੂਟੇ ਨੂੰ ਜਿਹੜੀ ਗਮਲਿਆਂ 'ਚ ਲੱਗੇ ਹੈ ਜਾਂ ਜਿਹੜੇ ਖੇਤ 'ਚ ਲੱਗੇ ਹੈ, ਜਿਹੜਾ ਪ੍ਰੋਸੀਜਰ ਸੇਮ ਹੀ ਰਹੂਗਾ ਕਿ ਕਿੱਦਾਂ ਜਿਹੜੀ ਆਪਾਂ ਖਾਦ ਦਵਾਈ ਤੇ ਉਹਨਾਂ ਨੂੰ ਜਿਹੜੀ ਤਾਕਤ ਦੇ ਵਾਸਤੇ ਜਿਹੜੀ ਚੀਜ਼ਾਂ ਦੇਣੀ ਹੈ, ਜੜ੍ਹਾਂ ਦੇ ਵਿੱਚ ਕਿਹਦੀ ਸਪਰੇਅ ਕਰਨੀ ਹੈ, ਉਹਦੇ ਬਾਰੇ ਜਾਣਕਾਰੀ ਦਿੰਦੇ ਹਾਂ। ਤੇ ਆਓ ਫਿਰ
ਦੱਸਦੇ ਹਾਂ ਜੀ ਤੁਹਾਨੂੰ, ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਜੀ। ਇਹ ਅਹਿਮ ਜਾਣਕਾਰੀ ਹੈ ਕਿ ਆਪਾਂ ਮਿੱਟੀ ਗਮਲੇ ਦੇ ਵਿੱਚ ਜਿਹੜੀ ਹੈ ਦਵਾਈ ਕਿੱਦਾਂ ਪਾਉਣੀ ਹੈ, ਉਹਦੇ ਬਾਰੇ ਦੱਸਾਂਗੇ। ਤੇ ਇਹ ਗਮਲੇ ਦੇ ਵਿੱਚ ਆ ਵੇਖੋ ਸਾਰੇ ਅਮਰੂਦ ਲੱਗਿਆ ਜੀ, ਨਿੰਬੂ ਲੱਗਿਆ ਜੀ, ਠੀਕ ਹੈ ਜੀ। ਔਰ ਇਹ ਜਿਹੜਾ ਕਾਗਜ਼ੀ ਬਾਰਾਮਾਸੀ ਕਲਕੱਤੇ ਵਾਲਾ ਉਹ ਹੈ। ਆਹ ਦੇਖੋ ਪਿੱਛੇ ਫਰੂਟਿੰਗ ਹੋ ਰਹੀ ਹੈ। ਕਈ ਨਿੰਬੂ ਹੁੰਦੇ ਆ ਜਿਹੜੇ ਸਰਦੀ 'ਚ ਜ਼ਿਆਦਾ ਲੱਗਦੇ ਆ ਤੇ ਗਰਮੀ 'ਚ ਘੱਟ ਲੱਗਦੇ ਆ। ਤੇ ਆਹ ਦੇਖੋ ਹੁਣ ਹਾਲੇ ਗਰਮੀ ਸ਼ੁਰੂ ਹੋਣੀ ਹੈ ਤੇ ਧਿਆਨ ਨਾਲ ਦੇਖਿਓ ਜੇ ਕਿੰਨਾ ਬੇਤਹਾਸ਼ਾ ਜਿਹੜਾ ਫਰੂਟ ਆ ਰਿਹਾ ਇਹਨੂੰ। ਤੇ ਆਹ ਦੇਖੋ ਛੋਟਾ ਜਿਹਾ ਬੂਟਾ ਅਸੀਂ ਗਮਲੇ 'ਚ ਲਾਇਆ ਹੋਇਆ ਹੈ ਤੇ ਇਹਦਾ ਫਰੂਟ ਦੇਖੋ ਤੁਸੀਂ, ਪਹਿਲਾਂ ਫਰੂਟ ਦੇਖ ਲਓ, ਉਹ ਤੋਂ ਬਾਅਦ ਦੱਸਦੇ ਹਾਂ ਵੀ ਕਿਵੇਂ ਆਪਾਂ ਨਿੰਬੂ ਲਾਉਣਾ ਹੈ। ਤੇ ਆਹ ਲਓ, ਮਤਲਬ ਕਿ ਭਰਿਆ ਪਿਆ ਬੂਟਾ ਪੂਰਾ ਉਹਦੇ ਨਾਲ, ਫਰੂਟ ਨਾਲ, ਸਾਰਾ ਫਰੂਟ ਚੱਕੀ ਆਉਂਦਾ। ਹੁਣ ਇਹਨੇ ਪੱਤਾ ਕੱਢਣਾ ਸੀਗਾ, ਪਰ ਪਹਿਲਾਂ ਫਰੂਟ ਚੱਕੂਗਾ ਇਹ। ਲਓ ਜੀ, ਹੁਣ ਦੱਸਦੇ ਹਾਂ ਤੁਹਾਨੂੰ ਵੀ ਮਿੱਟੀ ਦੇ ਵਿੱਚ ਦਵਾਈ ਕਿੱਦਾਂ ਮਿਕਸ ਕਰਨੀ ਹੈ, ਜਿਹੜੀ ਗਮਲਿਆਂ 'ਚ ਆਪਾਂ ਲਾਏ ਹੁੰਦੇ ਆ ਪੌਦੇ। ਤੇ ਨਿੰਬੂ ਤੁਸੀਂ ਦੇਖ ਲਓ ਵੀ ਪਿਓਰ ਕਾਗਜ਼ੀ ਹੈ। ਦੋਵਾਂ ਬੂਟਿਆਂ ਨੂੰ ਪੂਰਾ ਜਿਹੜਾ ਫਰੂਟ ਆ ਰਿਹਾ, ਤੁਸੀਂ ਦੇਖ ਸਕਦੇ ਹੋ। ਇਹਨੂੰ ਵੀ ਭਰੇ ਪਏ ਨਿੰਬੂ। ਤੇ ਚਲੋ ਜੀ, ਮਿੱਟੀ ਉੱਤੋਂ ਖੋਦਾਂਗੇ ਹੌਲੀ ਹੌਲੀ। ਜੇ ਤੁਹਾਡੇ ਕੋਲ ਆਹ ਜੰਤਰ ਹੈਗਾ ਤਾਂ ਠੀਕ ਹੈ, ਨਹੀਂ ਤੁਸੀਂ ਰੰਬੇ ਨਾਲ ਵੀ ਕੱਢ ਸਕਦੇ ਹੋ। ਹੁਣ ਇਹਨੂੰ ਓਨਾ ਦੂਰ ਤੱਕ ਚੱਲਾਂਗੇ ਜਿੰਨਾ ਦੂਰ ਤੱਕ ਆਪਣਾ ਜੜ੍ਹ ਨਹੀਂ ਆਉਂਦੀ, ਓਨੀ ਦੂਰ ਤੱਕ ਆਪਾਂ ਇਹਨੂੰ ਵਿੱਚੋਂ ਮਿੱਟੀ ਕੱਢ ਕੇ ਇੱਧਰ ਕੋਈ ਚੀਜ਼ ਲੈ ਲੈਣੀ, ਅਸੀਂ ਗਮਲਾ ਲਿਆ ਹੈ, ਇਹਦੇ ਵਿੱਚ ਪਾਈ ਚੱਲਾਂਗੇ। ਠੀਕ ਆ ਜੀ। ਜੇ ਉੱਪਰੋਂ ਆਪਾਂ ਖੁਰਾਕ ਪਾਵਾਂਗੇ, ਉਹ ਫਿਰ ਗਲਤ ਹੋ ਜਾਊਗਾ। ਖੁਰਾਕ ਜਿਹੜੀ ਜੜ੍ਹ ਤੱਕ ਖੁਰਾਕ ਪਹੁੰਚਣੀ ਜ਼ਰੂਰੀ ਹੈ। ਸੋ ਇਹ ਬਹੁਤ ਜ਼ਰੂਰੀ ਹੈ, ਇਹ ਜਿਹੜਾ ਨੁਕਤਾ ਹੈ। ਆਹ ਦੇਖੋ ਜੜ੍ਹਾਂ ਹੁਣ ਆ ਗਈਆਂ, ਆਹ ਜੜ੍ਹਾਂ ਆ ਗਈਆਂ ਜੀ। ਆਹ ਦੇਖੋ ਜੜ੍ਹਾਂ ਆਉਣੀਆਂ ਸ਼ੁਰੂ ਹੋ ਗਈਆਂ। ਬਸ ਇਹ ਜੜ੍ਹਾਂ ਥੋੜ੍ਹੀਆਂ ਜਦੋਂ ਉੱਪਰ ਆ ਜਾਣ, ਇਹਦੇ ਉੱਤੇ ਆਪਾਂ ਉਹ ਹੱਥ ਨਾਲ ਕੱਢ ਲਾ ਹੁਣ। ਸੋ ਆਹ ਦੇਖੋ ਜੜ੍ਹਾਂ ਆ ਗਈਆਂ।
ਆਹ ਦੇਖੋ, ਜੜ੍ਹਾਂ ਆ ਗਈਆਂ। ਇਹਦੇ ਉੱਤੇ ਖੁਰਾਕ ਪਾਉਣੀ ਹੈ ਜਿਹੜੀ ਪਾਉਣੀ ਹੈ। ਤੇ ਉਧਰੋਂ ਵੀ ਕੱਖ ਕੱਢ ਲੈ, ਆਹ ਵਾਲਾ, ਆਹ ਵਾਲਾ, ਹਾਂ। ਸਾਰੀ ਮਿੱਟੀ ਕੱਢਾਂਗੇ ਵਿੱਚੋਂ। ਆਹ ਮਿੱਟੀ ਕੱਢ ਕੇ ਉਦੋਂ ਬਾਅਦ ਕੀ ਕੀ ਪਾਉਣਾ ਹੈ। ਨਿੰਬੂ ਨੂੰ ਹਰੇਕ ਜਿਹੜਾ ਫਰੂਟ ਵਾਲਾ ਬੂਟਾ ਨਹੀਂ, ਉਹਨੂੰ ਅਲੱਗ-ਅਲੱਗ ਦਵਾਈ ਪੈਂਦੀ ਹੈ, ਠੀਕ ਹੈ ਜੀ, ਅਲੱਗ-ਅਲੱਗ ਖੁਰਾਕ ਪੈਣੀ ਹੈ। ਤੇ ਉਹ ਵੀ ਤੁਹਾਨੂੰ ਜਾਣਕਾਰੀ ਦਿਆਂਗੇ। ਸਾਡੇ ਕੋਲ ਪੈਕਟ ਪਿਆ, ਸਾਰੇ ਤੁਹਾਨੂੰ ਦੱਸਾਂਗੇ ਕੀ ਕੀ ਪੈਣਾ ਹੈ ਤੇ ਤੁਹਾਨੂੰ ਸਾਰਾ ਦਿਖਾਵਾਂਗੇ। ਉਹ ਲੈ ਆ ਉਧਰੋਂ। ਆਹ ਦੇਖੋ, ਇਹਦੇ ਵਿੱਚ ਹੈ ਜੀ ਮੈਗਨੀਸ਼ੀਅਮ ਸਲਫੇਟ। ਇਹ ਦੇਖ ਲਓ ਤੁਸੀਂ, ਬਾਅਦ ਚ ਫਿਰ ਨਾ ਫੋਨ ਕਰਦੇ ਹੁੰਦੇ ਹੋ ਮੈਨੂੰ, ਤੇ ਚੰਗੀ ਤਰ੍ਹਾਂ ਚੀਜ਼ ਵੇਖ ਲਿਆ ਕਰੋ, ਕਿਉਂਕਿ ਸਾਡੇ ਨਾਲ ਬਿਜ਼ੀ ਰਹਿੰਦੇ ਹਾਂ ਅਸੀਂ ਤੇ ਕਈ ਵਾਰੀ ਫੋਨ ਚੱਕ ਵੀ ਨਹੀਂ ਹੁੰਦਾ। ਜੇ ਕਰਨਾ ਹੋਵੇ 6 ਵਜੇ ਤੋਂ ਬਾਅਦ ਕਰਿਆ ਕਰੋ ਸ਼ਾਮ ਨੂੰ। ਇਹ 19 19 ਆਮ ਮਿਲ ਜਾਂਦਾ। ਹੁਣ ਜਿਹੜੀ ਮੈਂ ਅੱਜ ਚੀਜ਼ਾਂ ਦਿਖਾ ਰਿਹਾ, ਇਹ ਆਮ ਮਿਲਦੀਆਂ। ਇੱਕ ਆਹ ਚੀਜ਼ ਘੱਟ ਮਿਲਦੀ ਹੈ, ਐਪਸਮ ਸਾਲਟ, ਇਫਕੋ ਕੰਪਨੀ ਦਾ ਇਹ। ਕੋਈ ਆਪਾਂ ਇੱਥੇ ਕੰਪਨੀ ਦੀ ਮਸ਼ਹੂਰੀ ਨਹੀਂ ਕਰ ਰਹੇ। ਤੇ ਇੱਕ ਸਾਡੇ ਕੋਲ ਇਹਦੇ ਨਾਲ ਆਉਂਦਾ ਨੀਮ ਖਲੀ, ਇਹਦੇ ਵਿੱਚ ਬੋਨ, ਉਹ ਆਪਾਂ ਤੁਹਾਨੂੰ ਅੱਗੇ ਦਿਖਾਇਆ ਹੈ। ਉਹ ਦੂਜੇ ਬੂਟੇ ਜਦੋਂ ਅਮਰੂਦ ਨੂੰ ਪਾਵਾਂਗੇ, ਉਦੋਂ ਤੁਹਾਨੂੰ ਦਿਖਾਵਾਂਗੇ ਉਹਦੇ 'ਚ ਕੀ ਕੀ ਪੈਣਾ। ਤੇ ਇੱਕ ਸਾਡੇ ਕੋਲ ਨਿਊਟਰੀ ਰਿਚ ਹੈ, ਇਹ ਵੀ ਨਾਲ ਮਿਕਸ ਕਰਾਂਗੇ। ਸੋ ਤੁਹਾਨੂੰ ਦਿਖਾਉਂਦੇ ਆ ਜੀ ਹੁਣ ਕਿਵੇਂ ਕਿਵੇਂ ਪਾਉਣਾ ਇਹਨੂੰ। ਬਾਕੀ ਤੁਹਾਨੂੰ ਪ੍ਰੋਡਕਟ ਸਾਰੇ ਦਿਖਾ ਦਿੱਤੇ ਹੈ। ਇਹਨਾਂ ਨੂੰ ਇੰਨੇ ਜ਼ਿਆਦਾ, ਇੰਨੇ ਛੋਟੇ ਗਮਲੇ 'ਚ ਇੰਨੇ ਜ਼ਿਆਦਾ ਨਿੰਬੂ ਲੱਗਣ ਦਾ ਕਾਰਨ ਇਹੀ ਹੈ, ਹੋਰ ਅਸੀਂ ਕੋਈ ਮੰਤਰ ਨਹੀਂ ਪੜ੍ਹਦੇਗੇ। ਔਰ ਤੁਹਾਨੂੰ ਕੋਈ ਨਰਸਰੀ ਵਾਲਾ ਇਹ ਸੀਕਰਟ ਗੱਲਾਂ ਨਹੀਂ ਦੱਸੂਗਾ ਕਦੇ ਵੀ, ਜੋ ਤੁਹਾਨੂੰ ਅਸੀਂ ਦਿਖਾਉਂਦੇ ਹਾਂ। ਆਹ ਦੇਖੋ, ਹੁਣ ਇਹ ਨਾ ਸਮਝੋ ਵੀ ਇਹ ਕਿਤੇ ਨਕਲੀ ਨਿੰਬੂ ਆ, ਦੇਖੋ ਅਸਲੀ ਹੈ ਤੇ ਫਲਾਵਰਿੰਗ ਵੀ ਹੋ ਰਹੀ ਹੈ ਨਾਲ ਨਾਲ, ਬਹੁਤ ਜ਼ਿਆਦਾ ਨਿੰਬੂ ਲੱਗ ਰਿਹਾ। ਤੇ ਇਹਨੂੰ ਆਪਾਂ ਮਿਕਸ ਕਰਾਂਗੇ ਪਹਿਲਾਂ। ਉਹ ਇਹਨੂੰ ਵਿੱਚੋਂ ਕੱਢ ਦੇ, ਇਹ ਮਿੱਟੀ ਕੱਢ ਦੇ ਸਾਈਡ ਤੇ, ਤੇ ਇਹਨੂੰ ਮਿਕਸ ਕਰਾਂਗੇ, ਇਹਦੇ 'ਚ ਪਾਓ। ਲਓ ਜੀ, ਇਹਨੂੰ ਮਿਕਸ ਕਰਨ ਦਾ ਤਰੀਕਾ ਦੇਖ ਲਓ। 1 ਕਿਲੋ ਪੂਰਾ ਇਹਦੇ 'ਚ ਅਸੀਂ ਇਹ ਪਾ ਰਹੇ ਹਾਂ ਨਿਊਟਰੀ ਰਿਚ। ਹੁਣ ਪਾਵਾਂਗੇ ਐਪਸਮ ਸਾਲਟ। ਇਹਦੇ ਵਿੱਚ ਮੈਗਨੀਸ਼ੀਅਮ ਤੇ ਸਲਫਰ ਹੈ, ਜਿਹੜਾ ਇਹਦਾ ਫਲਾਵਰ ਹੋ ਰਿਹਾ ਉਹਨੂੰ ਤਾਕਤ ਦੇਊਗਾ ਇਹ, ਠੀਕ ਹੈ ਜੀ, ਐਪਸਮ ਸਾਲਟ। ਤੇ ਇਹ ਬਿਲਕੁਲ ਅਸੀਂ ਥੋੜ੍ਹਾ ਜਿਹਾ ਚਮਚ ਕੁ ਪਾਵਾਂਗੇ, ਜ਼ਿਆਦਾ ਨਹੀਂ, ਬਸ, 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 ਬਹੁਤ ਹੋ ਜਾਊਗਾ। ਇਹ ਇੰਨਾ ਹੀ ਬਹੁਤ ਹੁੰਦਾ ਹੈ, ਜਦੋਂ ਪਾਣੀ ਲੱਗੂਗਾ ਤੇ ਬਹੁਤ ਜ਼ਿਆਦਾ ਹੋ ਜਾਣਾ। ਤੇ ਹੁਣ ਇਹਨੂੰ ਪਾਵਾਂਗੇ ਆਪਾਂ, ਇਹ ਇਕੱਲਾ ਮੈਗਨੀਸ਼ੀਅਮ ਸਲਫੇਟ ਹੈ ਇਹਦੇ 'ਚ ਹੀ, ਉਹਦੇ ਵਿੱਚ ਸਲਫਰ ਮਿਕਸ ਸੀਗਾ।
ਸੋ ਇਹ ਵੀ ਇੱਕ ਚਮਚ ਦੇ ਸਮਾਨ ਹੀ ਪਾਵਾਂਗੇ, ਜ਼ਿਆਦਾ ਨਹੀਂ ਪਾਵਾਂਗੇ ਇੱਕ ਬੂਟੇ ਨੂੰ, ਬਸ, ਬਸ, ਬਸ। ਕਿਉਂਕਿ ਚੀਜ਼ ਘੱਟ ਪੈ ਜੇ ਕੋਈ ਡਰ ਨਹੀਂ, ਵੱਧ ਪੈ ਗਈ ਫਿਰ ਇਹ ਘੱਟ ਨਹੀਂ ਹੁੰਦੀ। ਤੇ ਇਹ ਤੋਂ ਬਾਅਦ ਅਸੀਂ ਪਾਵਾਂਗੇ ਜੀ ਇਹਦੇ ਵਿੱਚ 19-19-19। ਇਹਦੀ ਆਪਾਂ ਸਪਰੇਅ ਵੀ ਕਰ ਸਕਦੇ ਹਾਂ ਇੱਕ ਇੱਕ ਚਮਚ, ਯਾਨੀ ਕਿ ਜੇ ਤੁਹਾਡੇ ਕੋਲ 15 ਲੀਟਰ ਵਾਲੀ ਢੋਲੀ ਹੈ ਜੀ, ਢੋਲੀ 'ਚ ਤੁਸੀਂ ਸਿਰਫ 2 ਚਮਚ ਪਾਉਣਾ ਹੈ ਭਰ ਕੇ, ਠੀਕ ਹੈ ਜੀ। ਤੇ ਇਹ ਇਸ ਤਰ੍ਹਾਂ ਪੀਲੇ ਰੰਗ ਦਾ ਨਿਕਲਦਾ ਹੁੰਦਾ ਹੈ। ਤੇ ਹੁਣ ਚੰਗੀ ਤਰ੍ਹਾਂ ਵੀਡੀਓ ਸਾਰੇ ਵੀਰ ਭੈਣ ਭਰਾ ਜਿੰਨੇ ਹੈਗੇ ਆ ਸਾਰੇ ਸੁਣ ਲਿਓ ਮੇਰੀ ਧਿਆਨ ਨਾਲ। ਤੇ ਇਹਦੇ ਵਿੱਚ ਆਪਾਂ ਨੇ ਲਗਭਗ, ਹਾਂ, ਚਮਚ ਕੁ ਇਹ ਪਾ ਦੇਣਾ, ਠੀਕ ਹੈ ਜੀ, ਕਿਉਂਕਿ ਗਮਲੇ 'ਚ ਜੜ੍ਹ ਬਿਲਕੁਲ ਵਿੱਚ ਵਿੱਚ ਹੁੰਦੀ ਹੈ ਤੇ ਜ਼ਿਆਦਾ ਚੀਜ਼ਾਂ ਨੁਕਸਾਨ ਕਰਦੀਆਂ। ਇਹਦਾ ਆਪਾਂ ਸਾਰੀ ਚੀਜ਼ ਦਾ ਸਪਰੇਅ ਵੀ ਕਰ ਸਕਦੇ ਹਾਂ। ਡੋਜ਼ ਫਿਰ ਸੁਣ ਲਓ, ਜੇ ਸਪਰੇਅ ਕਰਨੀ ਹੈ ਤਾਂ ਪੂਰੀ ਢੋਲੀ ਦੇ ਵਿੱਚ 2 ਚਮਚ ਪੂਰੇ ਪਾਉਣੇ ਆ, ਜ਼ਿਆਦਾ ਨਹੀਂ ਪਾਉਣਾ। ਤੇ ਉਹਦੇ ਵਿੱਚ ਜਿਹੜੀ ਆ ਨਿਊਟਰੀ ਰਿਚ ਹੈ, ਇਹ ਨਹੀਂ ਪਾਊਗੀ, ਉਹਦੇ 'ਚ 19-19-19 ਪਾਊਗਾ ਤੇ ਐਪਸਮ ਸਾਲਟ ਪਾਊਗਾ, ਜਿਹਦੇ ਵਿੱਚ ਸਲਫਰ ਤੇ ਮੈਗਨੀਸ਼ੀਅਮ ਹੈ ਤੇ ਮੈਗਨੀਜ਼, ਇਹਦੀ ਸਪਰੇਅ ਹੋਊਗੀ। ਇਹ ਹੁਣ ਤਿਆਰ ਹੋ ਗਿਆ ਜੀ। ਇਹਨੂੰ ਹੁਣ ਅਸੀਂ ਆਹ ਮਿੱਟੀ ਵੀ ਜਿਹੜੀ ਵਿੱਚ ਸੀਗੀ ਵਿੱਚੇ ਪਾ ਤੀ ਅਸੀਂ, ਮਿੱਟੀ ਦੇ ਵਿੱਚ ਮਿਕਸ ਕਰਤਾ। ਇਹਨੂੰ ਹੁਣ ਚਾਰ ਪਾਸੇ ਅਸੀਂ ਇਹਨੂੰ ਖਿੰਡਾ ਦਿਆਂਗੇ। ਲਓ ਜੀ, ਇੰਨਾ ਕੰਮ ਸੀਗਾ, ਇੰਨਾ ਕੰਮ ਤੁਸੀਂ ਕਰ ਲਿਓ। ਤੇ ਜਿਵੇਂ ਸਾਡੇ ਗਮਲੇ 'ਚ ਨਿੰਬੂ ਲੱਗੇ ਪਏ ਆ ਤੇ ਆਹ ਜਿਹੜਾ ਉੱਪਰ ਆ ਰਿਹਾ ਫਰੂਟ, ਇਹ ਇਦਾਂ ਹੀ ਲੱਗੂਗਾ। ਠੀਕ ਹੈ ਜੀ, ਆਹ ਦੇਖੋ, ਇਹ ਇਦਾਂ ਹੀ ਤੁਹਾਡੇ ਵੀ ਘਰ ਵਿੱਚ ਲੱਗੂਗਾ। ਤੇ ਇਹ ਇਹੀ ਜਾਦੂ ਹੈ, ਇਹੀ ਦਵਾਈ ਹੈ, ਇਹਨੂੰ ਜੋ ਮਰਜ਼ੀ ਸਮਝ ਲਓ ਤੁਸੀਂ, ਸਾਰਾ ਕੁਝ ਇਹੀ ਹੈ। ਸੋ ਬਸ ਇਹ ਤਿਆਰ ਆਪਾਂ ਦੇ ਸਾਰੀ। ਲਓ ਜੀ, ਇਹ ਸੀ ਤਰੀਕਾ ਅੱਜ ਦਾ ਵੀਡੀਓ ਦਾ, ਤੇ ਤੁਸੀਂ ਇਦਾਂ ਕਰਿਆ ਕਰੋ। ਤੇ ਇਹ ਬਹੁਤ ਵਧੀਆ ਸਟੀਕ ਜਾਣਕਾਰੀ ਤੁਹਾਨੂੰ ਦਿੱਤੀ ਹੈ। ਇਹ ਤੋਂ ਬਾਅਦ ਜੀ ਅੱਗੇ ਆਪਾਂ ਅਮਰੂਦ ਤੇ ਸਾਰੇ ਸਾਰੇ ਅੰਬ ਤੇ ਕਿਹੜਾ ਕਿਹੜਾ ਪਲਾਂਟ ਨੂੰ ਕਿਹੜੀ ਕਿਹੜੀ ਜਿਹੜੀ ਖਾਦ ਪੈਣੀ ਹੈ, ਹੈ ਸਾਰਾ ਆਰਗੈਨਿਕ ਹੀ ਆਪਣੇ ਕੋਲ ਮਸਲਾ ਹੈ। ਤੇ ਇਹ ਤੁਹਾਨੂੰ ਜਾਣਕਾਰੀ ਅਸੀਂ ਅੱਗੇ ਦਿਆਂਗੇ। ਤੇ ਤੁਸੀਂ ਵੀਡੀਓ ਸਾਡੀ ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ।